ਕਸ਼ਮੀਰ ਸਿੰਘ ਗਲਵੱਡੀ ਦੀ ਗੱਲ ਕਰ ਰਿਹਾ ਸੀ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ।
ਦੇਖੋ, ਕਸ਼ਮੀਰ ਸਿੰਘ ਗਲਵੱਡੀ ਉਹ ਬੰਦਾ ਸੀ, ਨਾਭੇ ਜਿਹੜੀ ਜੇਲ੍ਹ ਤੋੜੀ ਗਈ ਸੀਗੀ, ਨਾਭਾ ਜੇਲ੍ਹ ਕਾਂਡ ਇੱਕ ਐਸਾ ਕਾਂਡ ਸੀਗਾ ਜਿਹੜਾ ਕਿ ਭਾਈ ਦੁਨੀਆ ਨੂੰ ਸੁੰਨ ਕਰ ਗਿਆ ਸੀਗਾ।
ਹੂੰ ਹੂੰ
ਉਹ ਜਦੋਂ ਜੇਲ੍ਹ ਬ੍ਰੇਕ ਹੋਈ ਤਾਂ ਉਸ ਵੇਲੇ ਪੰਜਾਬ ਦੇ ਵਿੱਚ ਮੈਨੂੰ ਅੱਜ ਵੀ ਯਾਦ ਆ ਕਿ ਇੱਕ ਸਨਸਨੀ ਮਚ ਗਈ ਸੀ ਕਿ ਕਦੇ ਇਦਾਂ ਨਹੀਂ ਸੀ ਹੋਇਆ ਕਿ ਹਾਈ ਸਿਕਿਉਰਿਟੀ ਜੇਲ੍ਹ ਹੋਵੇ, ਮੈਕਸਿਮਮ ਸਿਕਿਉਰਿਟੀ ਜੇਲ੍ਹ ਕਹਿੰਦੇ ਨੇ ਨਾਭਾ ਨੂੰ।
ਹੂੰ ਜੀ, ਹੂੰ
ਉੱਥੇ ਬੰਦੇ ਆਏ ਨੇ, ਸ਼ਰੇਆਮ ਉਹਨਾਂ ਨੇ ਤਗੜੇ ਵੈਪਨ ਇਸਤੇਮਾਲ ਕਰਕੇ ਫਾਇਰਿੰਗ ਕਰਕੇ ਜੇਲ੍ਹ ਬ੍ਰੇਕ ਕਰਤੀ।
ਜੀ ਹੂੰ
ਇਹ ਬਹੁਤ ਵੱਡੀ ਖਬਰ ਸੀ। ਕੁਝ ਬੰਦੇ ਇਹਨਾਂ ਨੇ ਕੁਝ ਘੰਟਿਆਂ 'ਚ ਹੀ ਫੜ ਲਏ ਸੀ।
ਹੂੰ
ਵਿੱਕੀ ਸੀ ਜਿਹੜਾ ਇਹ ਸਰਾਵਾਂ ਵਾਲਾ, ਗਾਉਂਡਰ ਜਿਹਨੂੰ ਕਹਿੰਦੇ ਆ, ਇਹਦਾ ਗਾਂਹ ਜਾ ਕੇ ਤੁਹਾਨੂੰ ਪਤਾ ਐਨਕਾਊਂਟਰ ਵੀ ਹੋਇਆ, ਸਾਰਾ ਕੁਝ ਹੋਇਆ।
ਜੀ, ਹੂੰ ਹੂੰ
ਕੁਝ ਬੰਦੇ ਗਾਂਹ ਫਿਰ ਜ਼ਮਾਨਤਾਂ ਤੇ ਆ ਗਏ, ਕੁਝ ਹਾਲੇ ਵੀ ਅੰਦਰ ਆ। ਤਾਂ ਕੁੱਲ ਮਿਲਾ ਕੇ ਇਹਨਾਂ ਨੇ ਸਾਰੇ ਬੰਦੇ ਜਿੰਨੇ ਵੀ ਸੀ ਇਹਦੇ ਵਿੱਚ ਮੇਰੇ ਖਿਆਲ ਦੇ ਨਾਲ ਦਰਜਣਾ ਗ੍ਰਿਫਤਾਰੀਆਂ ਹੋਈਆਂ ਸੀਗੀਆਂ।
ਹੂੰ ਜੀ।
ਅੰਦਰੋਂ ਭੱਜੇ ਹੀ ਇਕੱਲੇ ਮੁਲਜ਼ਮ ਨਹੀਂ ਸਨ, ਭਜਾਉਣ ਵਾਲੇ ਜਾਂ ਗਾਂਹ ਉਹ ਜਿਹੜੇ ਵੀ ਨੈਟਵਰਕ ਦਾ ਹਿੱਸਾ ਸਨ।
ਹੂੰ ਹੂੰ
ਹਾਲਾਂਕਿ ਸਾਰਾ ਕਾਂਡ ਕਰਨ ਵਾਲਾ ਉਹ ਉਸ ਵੇਲੇ ਹਾਂਗਕਾਂਗ ਬੈਠਾ ਸੀਗਾ।
ਹੂੰ
ਉਹ ਵੀ ਕਿਤੇ ਤੁਹਾਨੂੰ ਹਾਂਜੀ, ਬਾਅਦ ਚ ਲੈ ਆਏ ਸੀ ਉਹਨੂੰ, ਰੋਮੀ ਸੀ ਉਹਦਾ ਨਾਮ।
ਮਾਸਟਰਮਾਈਂਡ ਹੋਰ ਸੀ, ਕਰਨ ਵਾਲੇ ਹੋਰ
ਉਹ ਜੇਲ੍ਹ 'ਚ ਰਹਿ ਕੇ ਗਿਆ ਸੀ, ਉਹ ਪਾਸਪੋਰਟ ਹਾਸਲ ਕਰਕੇ ਤੇ ਵਾਪਸ ਚਲਾ ਗਿਆ।
ਜੀ। ਹੂੰ
ਤਾਂ ਉਹ ਮਤਲਬ ਕਿ ਸਾਰੀ ਗੇਮ ਦਾ ਖਿਡਾਰੀ ਉਹ ਸੀਗਾ, ਠੀਕ ਹੈ ਜੀ।
ਹੂੰ
ਤਾਂ ਉਸ ਤੋਂ ਬਾਅਦ ਉਹ ਸਾਰੇ ਬੰਦੇ ਜਿਹੜੇ ਫੜੇ ਗਏ ਸਨ ਜਾਂ ਕਹਿ ਲਓ ਕਿ ਨਿਬੜ ਗਏ, ਇਹ ਬੰਦਾ ਜਿਹੜਾ ਇੱਕ ਰਹਿੰਦਾ ਸੀਗਾ
ਜੀ
ਕਸ਼ਮੀਰ। ਲੋਕ ਇਹ ਕਹਿੰਦੇ ਸਨ ਕਿ ਕਸ਼ਮੀਰ ਸਿੰਘ ਚਲਾ ਕਿੱਥੇ ਗਿਆ? ਕੋਈ ਕਹਿੰਦਾ ਸੀ ਉਹ ਇੰਗਲੈਂਡ ਭੱਜ ਗਿਆ, ਕੋਈ ਕਹਿੰਦਾ ਸੀ ਅਮਰੀਕਾ, ਕੋਈ ਨੇਪਾਲ, ਅਲੱਗ-ਅਲੱਗ, ਕਿਉਂਕਿ ਇਹ ਇੱਕ ਬਹੁਤ ਵੱਡਾ ਮਾਮਲਾ ਸੀ।
ਹੂੰ ਹੂੰ ਜੀ ਹੂੰ
ਏਜੰਸੀਆਂ ਇਹਦੇ ਵਿੱਚ ਕਹਿ ਲਓ ਕਿ ਭਾਲ ਕਰ ਰਹੀਆਂ ਸੀਗੀਆਂ। ਫਿਰ ਮੁੜ ਕੇ ਤਾਂ ਇਹਨਾਂ ਨੇ ਦਸ ਲੱਖ ਇਨਾਮ ਵੀ ਰੱਖਿਆ ਨਾ ਬਾਅਦ ਚ, ਪਿੱਛੋਂ ਤੋੜੀ ਤਾਂ ਇਹਦੇ ਤੇ ਕਸ਼ਮੀਰ ਸਿੰਘ ਤੇ, ਇਹਨੂੰ ਅੱਤਵਾਦੀ ਉਹਨਾਂ ਨੇ ਐਲਾਨਿਆ ਹੋਇਆ।
ਹੂੰ ਜੀ ਐਲਾਨ ਤਾਂ ਸੀ ਜੀ।
ਹੁਣ ਇਹ ਖਬਰ ਆ ਰਹੀ ਹੈ ਕਿ ਇਹਨੂੰ ਬਿਹਾਰ ਦੇ ਵਿੱਚੋਂ ਗ੍ਰਿਫਤਾਰ ਕੀਤਾ, ਮੋਤੀਹਾਰ ਚੋਂ, ਉੱਥੇ ਰਹਿ ਰਿਹਾ ਸੀ।
ਹੂੰ ਜੀ,
ਇਹ ਬੜਾ ਵੱਡਾ ਪ੍ਰਸ਼ਨ ਹੈ ਕਿ ਜਿਸ ਬੰਦੇ ਦੇ ਮਗਰ ਦੇਸ਼ ਦੀਆਂ ਟੌਪ ਦੀਆਂ ਏਜੰਸੀਆਂ ਲੱਗੀਆਂ ਹੋਣ, ਨੌ ਸਾਲ ਉਹ ਇੰਡੀਆ ਦੇ ਬਿਹਾਰ ਦੇ ਮੋਤੀਹਾਰ 'ਚ ਬੈਠਾ ਸੀ।
ਆਹੋ, ਲਾਗੇ ਬੈਠਾ ਜਿਵੇਂ ਕਹਿੰਦੇ। ਹੂੰ
ਬੜਾ ਪ੍ਰਸ਼ਨ ਤਗੜਾ।
ਜੀ।
ਹਾਂ, ਕੁਝ ਲੋਕ ਇਹ ਕਹਿੰਦੇ ਆ ਕਿ ਇਹਨੂੰ ਸ਼ਾਇਦ ਨੇਪਾਲ ਤੋਂ ਲਿਆਏ ਨੇ, ਪਤਾ ਨਹੀਂ, ਮੈਂ ਤੇ ਹੁਣ ਇਹਦੀ ਪੁਸ਼ਟੀ ਨਹੀਂ ਕਰ ਸਕਦਾ, ਪਰ ਇਹ ਆਪਣੇ ਆਪ ਦੇ ਵਿੱਚ ਗ੍ਰਿਫਤਾਰੀ ਬਹੁਤ ਵੱਡੀ ਹੋ ਜਾਂਦੀ ਆ ਕਿ ਦਸ ਲੱਖ ਦਾ ਐਨ ਆਈ ਏ ਨੇ ਥੋੜਾ ਸਮਾਂ ਪਹਿਲਾਂ ਇਨਾਮ ਰੱਖਿਆ ਸੀ, ਬਾਅਦ ਚੋਂ ਲੱਭ ਵੀ ਗਿਆ।
ਹੂੰ ਜੀ। ਹੂੰ ਜੀ।
ਤਾਂ ਨੌ ਦਸ ਸਾਲ ਉਹ ਬੰਦਾ ਜਿਹੜਾ ਹੈ ਨਾ, ਏਡੇ ਵੱਡੇ ਕਾਂਡ ਤੋਂ ਬਾਅਦ ਵੀ ਗ੍ਰਿਫਤਾਰੀ ਤੋਂ ਬਚਦਾ ਰਿਹਾ।
ਹੂੰ ਬਚਦਾ ਰਿਹਾ, ਬਿਲਕੁਲ ਬਿਲਕੁਲ ਜੀ। ਖੈਰ ਦੇਖੋ, ਇਹ ਤਾਂ ਸੱਚੀ ਮੁੱਚੀ ਹੈਰਾਨ ਕਰਨ ਵਾਲੀ ਗੱਲ ਹੀ ਹੈ ਕਿ ਲੱਭਦੇ ਤੁਸੀਂ ਕਿੱਥੇ ਫਿਰਦੇ ਹੋ, ਬੰਦਾ ਲੱਭ ਕਿੱਥੋਂ ਗਿਆ ਹੈ।
ਰੋਮੀ ਕਹਿੰਦੇ ਮੇਰਾ ਦੋਸਤ ਹੈ।
ਇੱਕ ਸਰਾਂ ਕਹਿ ਕਹਿ ਰਹੇ ਆ ਕਿ ਰੋਮੀ ਮੇਰਾ ਦੋਸਤ ਹੈ। ਤਾਂ ਗੱਲ ਇਹ ਆ ਕਿ ਬਈ ਉਹ ਹਾਂਗਕਾਂਗ ਸੀਗਾ ਸ਼ਾਇਦ, ਉਧਰੋਂ ਫਿਰ ਡਿਪੋਰਟ ਕਰਵਾ ਲਿਆ ਸੀਗਾ ਜਿਸ ਦਾ ਜ਼ਿਕਰ ਕਰ।
ਹੂੰ ਜੀ ਬਿਲਕੁਲ ਬਿਲਕੁਲ। ਕੁਛ ਮਿੱਤਰ ਇੱਥੇ ਲਾਲੀ ਜੀ ਦੱਸ ਰਹੇ ਨੇ, ਨੇਪਾਲ ਵਾਲੀ ਖਬਰ ਪੜ੍ਹੀ ਹੈ ਜੀ ਮੈਂ, ਤੇ ਆਪਾਂ ਬਿਹਾਰ ਦੇ ਵਿੱਚੋਂ ਵੀ ਪੜ੍ਹਿਆ। ਖੈਰ ਦੇਖੋ, ਇਹ ਤਾਂ ਹੁਣ ਪੁਸ਼ਟੀ ਹੁੰਦੀ ਹੈ ਤੇ ਫੇਰ ਹੀ ਹੈ। ਆ ਇੱਕ ਜਾਂਦੇ ਜਾਂਦੇ ਕਮੈਂਟ ਪੜ੍ਹ ਲਈਏ ਜੀ ਐਸ ਐਸ ਮਾਲ ਹੋਰਾਂ ਦਾ, ਕਹਿੰਦੇ ਨੇ ਕਿ ਪੰਜਾਬ ਸਰਕਾਰ ਨੇ ਤਾਂ ਬਾਰਡਰ ਏਰੀਏ 'ਚ ਸੇਵਾਵਾਂ ਦੇਣ ਵਾਲੇ ਕਰਮਚਾਰੀਆਂ ਦਾ ਬਾਰਡਰ ਏਰੀਆ ਭੱਤਾ ਵੀ ਬੰਦ ਕਰ ਦਿੱਤਾ ਕਹਿੰਦੇ ਜੀ, ਤੇ ਕਿਸੇ ਵੀ ਭਰਤੀ ਪ੍ਰਕਿਰਿਆ 'ਚ ਬਾਰਡਰ ਏਰੀਆ ਨੂੰ ਕੋਈ ਰਿਜ਼ਰਵੇਸ਼ਨ ਨਹੀਂ ਹੈ।
ਹੂੰ ਨਹੀਂ, ਦੇਖੋ, ਇਹ ਗੱਲਾਂ ਜਿਹੜੀਆਂ ਨੇ ਉਹ ਗਲਤ ਨੇ। ਸਾਨੂੰ ਇੱਧਰ ਸੋਚ ਵਿਚਾਰ ਕਰਨਾ ਚਾਹੀਦਾ ਤੇ ਕੇਂਦਰ ਨੂੰ ਵੀ ਚਾਹੀਦਾ ਕਿ ਉਹ ਪੰਜਾਬ ਨੂੰ ਕੋਈ ਨਾ ਕੋਈ ਪੈਕੇਜ ਜ਼ਰੂਰ ਦੇਵੇ ਜੀ।
ਹੂੰ ਜੀ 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 ਬਿਲਕੁਲ ਜੀ। ਖੈਰ ਮਿੰਟੂ ਜੀ।